ਅਜੇ ਤੱਕ ਕੋਈ ਲੀਡਰ ਉਤਰਿਆ ਨਹੀਂ ਇਸ ਤਰ੍ਹਾਂ, ਅਫਸਰ ਇਦਾਂ ਦਾ ਕੋਈ ਅਜੇ ਤੱਕ ਉਤਰਿਆ ਹੀ ਨਹੀਂ ਇਦਾਂ ਦਾ, ਜਿਸ ਤਰ੍ਹਾਂ ਦੀ ਉਹ ਭੈਣ ਮੇਰੀ ਸੇਵਾ ਕਰਨ ਡਈ ਹੈ।
13 ਜ਼ਿਲ੍ਹੇ ਡਾਇਰੈਕਟ ਅਫੈਕਟਡ ਆ। 13 ਜ਼ਿਲ੍ਹਿਆਂ ਦੇ ਤੁਸੀਂ ਜਿਹੜੇ ਮੁਖੀ ਆ, ਭਾਵੇਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਦੇ DC ਆ ਜਾਂ ਪੁਲਿਸ ਪ੍ਰਸ਼ਾਸਨਿਕ ਆ, ਤੁਸੀਂ ਵੇਖ ਲਓ ਵੀ ਪਹੁੰਚੇ ਟੰਗ ਕੇ ਨਾਲ ਲੋਕਾਂ ਦੇ ਕੌਣ ਖੜਿਆ।
ਸ਼ੀਨਾ ਸਵੀਟਸ ਹਾਊਸ ਇਹਨਾਂ ਦੀ ਇੱਕ ਕਹਿ ਲਓ ਸਵੀਟਸ ਦੁਕਾਨ ਸੀ, ਇੱਕ ਸ਼ਾਪ ਸੀ, ਜਿਨ੍ਹਾਂ ਦੇ ਵੱਲੋਂ ਜਿਹੜੇ ਹੜ੍ਹ ਪੀੜਤਾਂ ਵਾਸਤੇ ਲੰਗਰ ਲੈ ਕੇ ਆ ਰਹੇ ਆ, ਉਹਨਾਂ ਵਾਸਤੇ ਲੰਗਰ ਲਾ ਰਹੇ ਆ।
ਇਹ ਸੰਗਤ ਦਾ ਲੰਗਰ ਜੀ, ਛੀਨਾ ਸਵੀਟ ਵਾਲੇ ਕੱਲਿਆਂ ਦਾ ਨਹੀਂ ਗਾ ਜੀ।
ਨਹੀਂ ਬਿਲਕੁਲ।
ਸਾਰੀ ਮੇਰੇ ਵੀਰਾਂ ਦਾ, ਭਰਾਵਾਂ ਦਾ, ਜਿਹੜੇ ਮੇਰੇ ਨਾਲ ਸਾਥ ਦੇਣ ਦੇ ਆ, ਕੱਲਾ ਕੋਈ ਵੱਡਾ ਨਹੀਂ ਜੀ।
ਠੀਕ ਹੈ, ਕਿੰਨੀਆਂ ਕੁ ਸ਼ਾਮ ਤੱਕ ਸੰਗਤ ਆਉਂਦੀ ਹੈ, ਕਿੰਨੀਆਂ ਕੁ ਟਰਾਲੀਆਂ?
ਅੰਤ ਹੀ ਕੋਈ ਨਹੀਂ, ਕਿਸੇ ਵੇਲੇ ਸਾਡੇ ਕੋਲ ਭਾਂਡੇ ਨਹੀਂ ਪੂਰੇ ਹੁੰਦੇ ਨਾ, ਕਿਸੇ ਵੇਲੇ ਭਾਂਡੇ ਨਹੀਂ ਪੂਰੇ ਹੁੰਦੇ। ਦੋ ਦੋ ਇੱਕੋ ਦਮ ਹੀ 200-200 ਜੀ, 250-250 ਜੀ।
ਆ ਦੇਖੋ, ਹੱਥਾਂ ਤੇ ਛਾਲੇ ਹੋ ਗਏ, ਸੰਗਤ ਦਾ ਲੰਗਰ ਪਕਾਉਂਦੇ ਆ। ਮਾਤਾ ਬਾਈ ਗੱਲ ਕਰਦੇ ਸੀ ਵੀ ਤੁਸੀਂ ਆਪਦੇ ਘਰ ਦੇ ਦੁਆਰ ਵੀ ਖੋਲਤੇ ਸੰਗਤ ਲਈ।
ਗੁਰੂ ਰਾਮਦਾਸ ਖੋਲਣ ਵਾਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸਿੱਧੂ, ਤੁਸੀਂ ਦੇਖ ਰਹੇ ਹੋ Liv On. ਇਸ ਵਕਤ ਅਸੀਂ ਪਿੰਡ ਕੁੱਕੜਾਂ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਖੜੇ ਹੋਏ ਹਾਂ। ਅਜਨਾਲਾ ਰੋਡ ਤੇ ਪਿੰਡ ਪੈਂਦਾ ਹੈ। ਸ਼ੀਨਾ ਸਵੀਟਸ ਹਾਊਸ ਇਹਨਾਂ ਦੀ ਇੱਕ ਕਹਿ ਲਓ ਸਵੀਟਸ ਦੁਕਾਨ ਸੀ, ਇੱਕ ਸ਼ਾਪ ਸੀ, ਜਿਨ੍ਹਾਂ ਦੇ ਵੱਲੋਂ ਜਿਹੜੇ ਹੜ੍ਹ ਪੀੜਤਾਂ ਵਾਸਤੇ ਲੰਗਰ ਲੈ ਕੇ ਆ ਰਹੇ ਆ, ਉਹਨਾਂ ਵਾਸਤੇ ਲੰਗਰ ਲਾ ਰਹੇ ਆ। ਇਹ ਸੇਵਾ ਜਿਹੜੀ ਉਹ ਵੀਰ ਹੋਣੀ ਕਰ ਰਹੇ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤ ਦਾ ਲੰਗਰ ਜੀ, ਛੀਨਾ ਸਵੀਟ ਵਾਲੇ ਕੱਲਿਆਂ ਦਾ ਨਹੀਂ ਗਾ ਜੀ।
ਨਹੀਂ ਬਿਲਕੁਲ।
ਸਾਰੀ ਮੇਰੇ ਵੀਰਾਂ ਦਾ, ਭਰਾਵਾਂ ਦਾ, ਜਿਹੜੇ ਮੇਰੇ ਨਾਲ ਸਾਥ ਦੇਣ ਦੇ ਆ, ਕੱਲਾ ਕੋਈ ਵੱਡਾ ਨਹੀਂ ਜੀ। ਸਾਰੀ ਸੰਗਤ ਦਾ ਵਾ। ਮੈਨੂੰ ਮਾਇਆ ਆਈ ਜਾਂਦੀ, ਮੈਂ ਗਾਂ ਲਾਈ ਜਾਂਦਾ। ਠੀਕ ਹੈ ਜੀ। ਤੇ
ਵੀਰ ਜੀ, ਤੁਹਾਡਾ ਨਾਮ ਜਾਣਨਾ ਚਾਹਾਂਗੇ, ਨਾਮ ਪੁੱਛਣਾ ਚਾਹੁੰਦੇ ਹਾਂ।
ਜੱਜ ਛੀਨਾ।
ਜੀ।
ਜੱਜ ਛੀਨਾ।
ਕਿੰਨੇ ਤੁਸੀਂ ਮਤਲਬ ਕਿੰਨੇ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ?
ਇਹਦਾ ਨਹੀਂ ਕੋਈ ਲੇਖਾ ਭੈਣ ਜੀ। ਜਿਹੜਾ ਮੇਰਾ ਭਰਾ ਆਉਂਦਾ, ਕਿਸੇ ਨੂੰ ਕੰਮ ਪੈ ਜਾਂਦਾ, ਕੋਈ ਚੱਲ ਜਾਂਦਾ, ਪੰਜ ਸੱਤ ਆ ਜਾਂਦੇ ਆ, 10 ਚੱਲ ਜਾਂਦੇ ਆ, ਬਸ ਇਦਾਂ ਹੀ ਚੱਲ ਸੋ ਚੱਲੀਏ। ਟਰਾਲੇ ਅਸੀਂ ਅੱਜ ਹੀ ਬੰਦ ਕੀਤੇ ਗਾੜੀ ਜਾਣੇ।
ਅੱਛਾ।
ਅੱਗੇ ਡੇਲੀ ਟਰਾਲੇ ਲੈ ਕੇ ਜਾਈਦਾ ਸੀ, ਪ੍ਰਸ਼ਾਦਾ ਪਕਾ ਕੇ ਸੰਗਤ ਨੂੰ ਵਰਤਾ ਕੇ ਆਈਦਾ ਸੀ, ਦਵਾਈਆਂ ਸਭ ਕੁਝ ਹੀ।
ਅੱਛਾ।
ਤੇ ਪਰ ਅੱਜ ਅਸੀਂ ਬੰਦ ਕਰਕੇ ਹੁਣ ਅਸੀਂ ਸਾਨੂੰ 5 ਦਿਨ ਹੋ ਗਏ ਆ। ਇੱਥੇ ਮੇਰੀ ਇਕੱਲੇ ਦੀ ਡਿਊਟੀ ਹੁੰਦੀ ਸੀ, ਬਾਕੀ ਇਹ ਜਾਂਦੇ ਬਾਰਡਰ ਤੇ, ਪਰ ਹੁਣ ਅਸੀਂ ਸਾਰੇ ਹੀ ਇੱਥੇ ਲੱਗ ਗਏ ਹਾਂ।
ਅੱਛਾ। ਸਾਰੇ ਹੀ ਇੱਥੇ ਲੱਗ ਗਏ?
ਫੇਰ ਇਹ ਲੱਗ ਗਏ ਹਾਂ, ਬਸ ਹੁਣ ਫੇਰ।
ਠੀਕ ਹੈ। ਕੀ ਵਜ੍ਹਾ ਕੀ ਹੋਈ, ਅੱਗੇ ਕਾਹਤੋਂ ਨਹੀਂ ਲੰਗਰ ਲੈ ਕੇ ਜਾਂਦੇ?
ਅੱਗੇ ਡੱਕੇ ਹੀ ਚੜ ਗਏ ਭੈਣ ਜੀ।
ਅੱਛਾ।
ਜਿਹੜੇ ਰੱਜੇ ਉਹ ਰੱਜੀ ਜਾਂਦੇ ਆ।
ਅੱਛਾ।
2 ਦਿਨ ਸਾਡਾ ਪ੍ਰਸ਼ਾਦਾ ਮੁੜਿਆ, ਫਿਰ ਅਸੀਂ ਤਾਂ ਇੱਥੇ ਹੁਣ ਲੰਗਰ ਇੱਥੇ ਚਾਲੂ ਕਰਤਾ।
ਇੱਥੇ ਚਾਲੂ ਕਰ।
ਹਾਂ, ਇੱਥੇ ਚਾਲੂ ਕਰਤਾ ਲੰਗਰ।
ਠੀਕ ਹੈ। ਕਿੰਨੀਆਂ ਕੁ ਸ਼ਾਮ ਤੱਕ ਸੰਗਤ ਆਉਂਦੀ ਹੈ, ਕਿੰਨੀਆਂ ਕੁ ਟਰਾਲੀਆਂ?
ਅੰਤ ਕੋਈ ਨਹੀਂ, ਅੰਤ ਹੀ ਕੋਈ ਨਹੀਂ, ਕਿਸੇ ਵੇਲੇ ਸਾਡੇ ਕੋਲ ਭਾਂਡੇ ਨਹੀਂ ਪੂਰੇ ਹੁੰਦੇ ਨਾ ਕਿਸੇ ਵੇਲੇ ਭਾਂਡੇ ਨਹੀਂ ਪੂਰੇ ਹੁੰਦੇ, ਦੋ ਦੋ ਇੱਕੋ ਦਮ ਹੀ 200-200 ਜੀ, 250-250 ਜੀ। ਇੰਨੀ ਸੇਵਾ ਕਰਦੀ ਸੰਗਤ ਪਿੱਛੋਂ। ਉਹਨਾਂ ਦੀ ਸੇਵਾ ਸਾਡੇ ਨਾਲੋਂ ਵੱਡੀ ਜੇ, ਅਸੀਂ ਕੁਛ ਵੀ ਨਹੀਂ ਉਹਨਾਂ ਦੇ ਪਾਸ ਕੋ। ਕੱਲ ਹਰਿਆਣੇ ਤੋਂ ਗੱਡੀਆਂ ਆਈਆਂ 350 ਕਿਲੋਮੀਟਰ ਤੋਂ, ਤੜਕੇ ਹੀ ਉਹ ਬੈਠੇ ਵੈਸੇ ਹੀ ਚਾਹ ਪੀਣੀ, ਫਿਰ ਉਹਨਾਂ ਪ੍ਰਸ਼ਾਦਾ ਛਕਾ ਕੇ ਚਾਹ ਪਿਆ ਕੇ ਫਿਰ ਘੱਲਿਆ। ਪੈਸੇ ਦਿੰਦੇ ਹੀ, ਪੈਸਾ ਨਹੀਂ ਕਿਸੇ ਕੋਲ ਲੈਣਾ। ਬਾਹਰਲੀ ਸੰਗਤ ਕੋ 1 ਰੁਪਈਆ ਨਹੀਂ ਲੈਣਾ ਨਾ। ਸਾਡੇ ਕੋਲ ਆਪਣੀ ਮਾਇਆ, ਬਾਬੇ ਦੀ ਕਿਰਪਾ, ਡੱਕੇ ਚੜੇ ਆ।
ਤੁਸੀਂ ਮਾਇਆ ਕਿਸ ਤੋਂ ਸੇਵਾ ਨਹੀਂ ਲੈ ਰਹੇ?
ਕਿਸੇ ਕੋ ਨਹੀਂ ਲੈਣੀ, ਆਪਣੇ ਭੈਣ ਭਰਾਵਾਂ ਕੋ ਜਿਹੜੇ ਆ ਖਲੋਤੇ ਮੇਰੇ ਵੀਰ ਸਭ ਇਹ ਸੇਵਾ ਵਾਲੇ ਆ।
ਠੀਕ ਹੈ,
ਜਿਹਦਾ ਜੀ ਕਰਦਾ ਕੋਈ 10,000 ਦੇ ਦਿੰਦਾ, ਕੋਈ 20 ਦੇ ਦਿੰਦਾ, ਕੋਈ 50 ਦੇ ਦਿੰਦਾ, ਪਰਵਾਹ ਹੀ ਨਹੀਂ ਸਾਨੂੰ ਕੋਈ, ਪੈਸਾ ਵਾਧੂ ਆ।
ਠੀਕ ਹੈ। ਜਿਹੜਾ ਰਾਸ਼ਨ ਆ ਰਿਹਾ ਹੈ, ਮਤਲਬ ਪਿੰਡਾਂ ਚੋਂ ਲੋਕ ਲੈ ਕੇ ਆ ਰਹੇ ਆ, ਮਾਲਵੇ ਚੋਂ ਜਾਂ ਹਰਿਆਣੇ ਤੋਂ, ਉਹ ਫਿਰ ਅੱਗੇ ਹੀ ਜਾਂਦਾ ਹੈ?
ਉਹ ਸਾਰਾ ਅੱਗੇ ਭੇਜਣ ਦਾ। ਇੱਕ ਕੋਈ ਕਹਿੰਦਾ ਦਾਲ ਲਾ ਲਓ, ਕੋਈ ਕਹਿੰਦਾ ਖੰਡ ਲਾ ਲਓ, ਨਹੀਂ ਲਵਾਉਣੀ, ਨਹੀਂ ਲਵਾਉਣੀ।
ਨਹੀਂ ਲਵਾਉਂਦੇ
ਉਹਨਾਂ ਦੀ ਸੇਵਾ ਬੜੀ ਵੱਡੀ ਆ, ਉਹ ਗਾਂਹ ਜਾਣ ਦੀ।
ਅਸੀਂ।
ਸਾਡੇ ਕੋਲ ਉਧਰ ਧਿਆਨ ਮਾਰੋ, ਦੜੇ ਚੜੇ ਅੰਦਰ ਪਾਣੀ ਦੇ, ਜਿਹਨੂੰ ਲੋੜ ਹੈ ਅਸੀਂ ਲੈ ਜਾਓ, ਸਾਡੇ ਕੋਲ ਪਾਣੀ ਲਓ। ਕੱਲ ਆਏ ਸੀ ਮੁੱਲ ਲੈਣਾ, ਮੈਂ ਨਾ ਫ੍ਰੀ ਖੜੋ, ਜਿੰਨਾ ਮਰਜ਼ੀ ਲੈ ਜਾਓ।
ਅੱਛਾ
ਰਾਤੀ ਕੋ ਸਾਡੇ ਰਿਸ਼ਤੇਦਾਰੀ 100 ਪੇਟੀ ਰਾਤ 3 ਵਜੇ ਛੱਡ ਗਏ, ਅਸੀਂ ਸੁੱਤੇ ਆ, 3 ਵਜੇ 100 ਪੇਟੀ ਲਾ ਗਏ ਆ।
ਅੱਛਾ, ਬੜੀ ਬੜੀ ਮਿਹਰ
ਉਹਦੀ ਬਾਪੂ ਦੀ ਕਿਰਪਾ ਜੀ, ਅਸੀਂ ਕੌਣ ਆ।
ਜੀ। ਤੁਹਾਡੇ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਵੀਰ, ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਅਸੀਂ ਕਿਸ ਤੋਂ ਮਾਇਆ ਵੀ ਕੋਈ ਨਹੀਂ ਲੈ ਰਹੇ, ਖੁਦ ਹੀ ਆਪਦੇ ਤੌਰ ਤੇ ਸੇਵਾ ਕਰ ਰਹੇ ਆ। ਇਕੱਲੇ ਇੱਕ ਨਗਰ ਵੱਲੋਂ ਹੀ ਆ ਜਾਂ ਕਿੰਨੇ ਕੁ ਜਣੇ ਇਹਦੇ ਵਿੱਚ ਕੰਮ ਕਰ ਰਹੇ ਆ?
ਨਹੀਂ, ਇਹ ਸਾਰੇ ਨਗਰ ਵੱਲੋਂ ਹੀ ਆ, NRI ਵੀਰ ਜਿਹੜੇ ਉਹ ਵੀ ਭੇਜ ਰਹੇ ਨੇ। ਜਿੰਨੇ ਮਤਲਬ ਪਿੰਡ ਦੀ ਸੰਗਤ ਆ, ਸਾਰੇ ਮਤਲਬ ਭੇਜ ਰਹੇ ਨੇ ਸੇਵਾ। ਸੇਵਾ ਤੋਂ ਪਿੱਛੇ ਕੋਈ ਵੀ ਨਹੀਂ ਹਟ ਰਿਹਾ, ਸਾਰੇ ਵੀਰ ਸੇਵਾ ਕਰ ਰਹੇ ਨੇ, ਦਿਨ ਰਾਤ ਸੇਵਾ ਚੱਲ ਰਹੀ ਏ। ਇਹ ਵੀਰ ਦੇ ਘਰ ਮਤਲਬ ਬਿਸਤਰੇ ਵੀ ਲਾਏ ਨੇ 25-30, ਜਿੱਦਾਂ ਮਤਲਬ ਰਾਤ ਕੋਈ ਦੂਰੋਂ ਹਰਿਆਣੇ ਵੱਲੋਂ ਜਾਂ ਰਾਜਸਥਾਨ ਵੱਲੋਂ ਸੰਗਤ ਆਉਂਦੀ ਆ, ਉਹਦੇ ਵਾਸਤੇ ਰਹਿਣ ਵਾਸਤੇ ਵੀ ਬੰਦੋਬਸਤ ਹੋਇਆ ਏ। ਉਹਨਾਂ ਨੂੰ ਰਾਤ ਨੂੰ ਪ੍ਰਸ਼ਾਦਾ ਮਿਲਣਗੇ। ਇਹ ਸਾਡੇ ਭਾਬੀ ਜੀ ਨੇ ਜਿਹੜੇ ਇਹ ਦਿਨ ਰਾਤ ਸੰਗਤ ਦੀ ਸੇਵਾ ਕਰ ਰਹੇ ਨੇ, ਪ੍ਰਸ਼ਾਦਾ ਲਾ ਕੇ ਦਿੰਦੇ ਨੇ। ਜਦੋਂ ਵੀ ਕੋਈ ਸੰਗਤ ਆ ਜੇ, ਉਸੇ ਟਾਈਮ ਮਤਲਬ ਤਾਜ਼ਾ ਪ੍ਰਸ਼ਾਦਾ ਮਿਲੇਗਾ। ਇਹ ਨਹੀਂ ਵੀ ਸਵੇਰ ਦਾ ਪ੍ਰਸ਼ਾਦਾ ਉਹਨਾਂ ਨੂੰ ਮਿਲੇਗਾ, ਤਾਜ਼ਾ ਪ੍ਰਸ਼ਾਦਾ ਮਿਲੇਗਾ। ਤੇ ਬਿਸਤਰੇ ਲੱਗੇ ਨੇ, ਕੋਈ ਗੱਲ ਨਹੀਂ। ਗੁਰੂ ਰਾਮਦਾਸ ਦੀ ਬਹੁਤ ਕਿਰਪਾ ਹੈ, ਬਹੁਤ ਮਿਹਰ ਹੈ।
ਆਪਾਂ ਆਫ the camera ਗੱਲ ਵੀ ਕਰ ਰਹੇ ਸੀ, ਭੈਣ ਦੇ ਹੱਥਾਂ ਤੇ ਛਾਲੇ ਹੋ ਗਏ। ਕੈਮਰਾ ਆ ਦੇਖੋ, ਹੱਥਾਂ ਤੇ ਛਾਲੇ ਹੋ ਗਏ, ਸੰਗਤ ਦਾ ਲੰਗਰ ਪਕਾਉਂਦੇ ਆ।
ਹਾਂਜੀ, ਛਾਲੇ।
ਇਕੱਲੇ ਕਰਦੇ ਹੋ ਮਾਤਾ ਇੰਨੀ ਸੇਵਾ?
ਨਹੀਂ, ਨਾਲ ਕੰਮ ਵਾਲੀ ਰੱਖੀ ਜੇ।
ਨਾਲ ਕੰਮ ਵਾਲੀ।
ਹਾਂਜੀ, ਇੱਕ ਕੰਮ ਵਾਲੀ ਰੱਖੀ।
ਅੱਛਾ, ਠੀਕ ਹੈ।
ਹਾਂਜੀ,
ਮਾਤਾ, ਬਾਈ ਗੱਲ ਕਰਦੇ ਸੀ ਵੀ ਤੁਸੀਂ ਆਪਦੇ ਘਰ ਦੇ ਦੁਆਰ ਵੀ ਖੋਲਤੇ ਸੰਗਤ ਲਈ,
ਗੁਰੂ ਰਾਮਦਾਸ ਖੋਲਣ ਵਾਲਾ।
ਭਾਵੁਕ ਹੋ ਗਏ ਆ। ਬਾਈ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਵੀ ਭੈਣ ਜੀ, ਤੁਸੀਂ ਦੱਸ ਰਹੇ ਸੀ ਵੀ ਆਪਦੇ ਘਰ ਦੇ ਦਰਵਾਜ਼ੇ ਵੀ ਖੋਲਤੇ ਵੀ ਜੇ ਕੋਈ ਸੰਗਤ ਆਉਂਦੀ ਹੈ।
ਹਾਂ, ਜਿੰਨੀ ਵੀ ਸੰਗਤ ਆਵੇ, ਦਰਵਾਜ਼ੇ ਖੁੱਲੇ ਨੇ ਇਹਨਾਂ ਦੇ ਘਰ ਦੇ। ਮਤਲਬ 2 ਵਜੇ ਆ ਜੇ ਕੋਈ, 3 ਵਜੇ ਆ ਜੇ, ਵੀ ਦਰਵਾਜ਼ੇ ਖੁੱਲੇ ਨੇ ਜਦੋਂ ਵੀ ਸੰਗਤ ਆਏਗੀ। ਉਹਨਾਂ ਨੂੰ ਨੰਬਰ ਦਿੱਤਾ ਹੈ ਸ਼ੀਨਾ ਸਵੀਟਸ ਦਾ ਵੀਰ ਉਹਨਾਂ ਦਾ, ਉਹ ਆਣ ਕੇ ਇੱਥੇ ਕਾਲ ਕਰਨ ਤੇ ਵੀਰ ਹੋਣੀ ਆਪਣੇ ਘਰ ਖੜਨਗੇ। ਇੱਥੇ ਵੀ ਮਤਲਬ ਦਿਨ ਰਾਤ ਪ੍ਰਸ਼ਾਦਾ ਚੱਲਦਾ ਹੈ।
ਇੱਧਰ ਬਾਈ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ, ਨੁਕਸਾਨ ਬਾਰੇ ਜ਼ਰੂਰ ਪੁੱਛਣਾ ਚਾਹਾਂਗੇ। ਤੁਹਾਡੇ ਲਾਗੇ ਤਾਗੇ ਬੜੇ ਪਿੰਡ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਕਿੰਨਾ ਕੁ ਨੁਕਸਾਨ ਹੋਇਆ ਤੁਸੀਂ ਆਪ ਨੇੜਿਓਂ ਦੇਖਿਆ ਹੋਵੇਗਾ?
ਦੇਖੋ, ਨੁਕਸਾਨ ਤਾਂ ਇਵੇਂ ਆ ਕਿ ਜਿਹਦੀ ਭਰਪਾਈ ਆਉਣ ਵਾਲੇ, ਜੇ ਉਹਨੂੰ ਆਪਾਂ ਇਹ ਵੇਖੀਏ ਕਿ ਦੁਬਾਰਾ ਪੈਰਾਂ ਸਿਰ ਕਰਨਾ ਨਾ, ਤੇ 8 ਤੋਂ 9 ਮਹੀਨੇ ਲਗਾਤਾਰ ਐਵੇਂ ਸੇਵਾ ਚੱਲੇ ਤਾਂ ਫੇਰ ਆ। ਹਾਲੀ ਤਾਂ ਸਿਰਫ ਫਸਟ ਏਡ ਚੱਲ ਰਹੀ ਹੈ ਕਿ ਕਿਸੇ ਨੂੰ ਰਾਸ਼ਨ ਮਿਲ ਗਿਆ, ਮੈਡੀਸਨ ਮਿਲ ਗਈ। ਉਹਦੇ ਤੋਂ ਬਾਅਦ 'ਚ ਜਿਹੜੀ ਸੇਵਾ ਹੋਣੀ ਹੈ ਇਹਦੇ ਘਰਾਂ ਦੇ ਵਿੱਚ ਮਿੱਟੀ। ਅਸੀਂ ਹੁਣ ਵੀ ਫਿਰੋਜ਼ਪੁਰ ਦੇ ਕਈ ਇਲਾਕੇ ਦੇਖਦੇ ਹਾਂ ਕਿ 2023 ਤੋਂ ਬਾਅਦ ਹੁਣ ਤੱਕ ਸਾਫ਼ ਨਹੀਂ ਹੋਏ। ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਕੁ ਜੋਗੇ ਹੈਗੇ ਆ, ਜਿੰਨੇ ਕੁ ਪਿੰਡਾਂ ਦੀ ਸੇਵਾ ਆਊਗੀ ਗਾਂਹ, ਡੀਜ਼ਲ ਆ, ਟਰੈਕਟਰ ਆ, ਉਹਦੇ ਹਿਸਾਬ ਨਾਲ ਕਰੀਏ। ਫਿਰ ਆਉਣ ਵਾਲੇ ਇੱਕ ਹਫ਼ਤੇ ਤੋਂ ਬਾਅਦ ਤੁਹਾਨੂੰ ਦਿਖੇਗਾ ਕਰੋਪੀ ਉਹਦੀ ਮੈਡੀਸਨ ਦੀ। ਮੈਡੀਸਨ ਦੇ ਵਿੱਚ ਬਿਮਾਰੀਆਂ ਦੇਖੋ ਕਿਹੜੀ ਕਿਹੜੀ ਬਿਮਾਰੀ ਆ। ਕਿਸੇ ਡਾਕਟਰ ਨਾਲ ਗੱਲ ਕਰਦੇ ਆ, ਪਸ਼ੂਆਂ ਦੀਆਂ, ਇਨਸਾਨਾਂ ਦੀਆਂ ਬਿਮਾਰੀਆਂ ਜਿਹੜੀਆਂ ਅਸੀਂ ਕਦੀ ਸੁਣੀਆਂ ਹੀ ਨਹੀਂ, ਉਹ ਆਉਣੀਆਂ ਨੇ। ਇੱਥੋਂ ਇਨਫੈਕਸ਼ਨ ਬਹੁਤ ਹੋ ਗਈ ਆ। ਜਿਹੜੇ ਪੋਲਟਰੀ ਫਾਰਮ ਸੀ ਉਹ ਸਾਰੇ ਦੇ ਸਾਰੇ ਆ ਗਏ, ਤੇ ਕੁਕੜੀ ਜਿਹੜੀ ਇੱਕ ਛੋਟਾ ਜੀਵ ਹੋਣ ਕਰਕੇ ਉਹਦੇ ਕੋਲ ਪਾਣੀ ਚੋਂ ਬਾਹਰ ਹੀ ਨਹੀਂ ਆਇਆ ਗਿਆ, ਉਹ ਸਾਰੀ ਪਾਣੀ ਦੇ ਵਿੱਚ ਸੱਪ, ਚੂਹੇ, ਪਲੇਗ, ਇਹ ਸਾਰਾ ਕੁਝ ਆ। ਸੋ ਨੁਕਸਾਨ ਤੇ ਅਸੈਸਮੈਂਟ ਕਰਨੀ ਜਿਹੜੀ ਆ, ਸਭ ਕੁਝ ਬਰਬਾਦ ਆ। ਆਪਾਂ ਇਹ ਤਾਂ ਕਹਿ ਨਹੀਂ ਸਕਦੇ 100 ਦਾ 100% ਜਿਹੜਾ ਉਹ ਬਰਬਾਦ ਆ। ਪਸ਼ੂ ਜਿਹੜੇ ਆ ਕੁਝ ਬਚ ਗਏ ਆ, ਕੁਝ ਰੁੜ ਗਏ ਆ, ਕੁਝ ਮਰ ਗਏ ਆ। ਇਨਸਾਨ ਅਸੀਂ ਕਹਿ ਸਕਦੇ ਆ ਕਿ ਸਾਡੀਆਂ ਜਿਹੜੀਆਂ ਤਕਰੀਬਨ 35-40 ਜਾਨਾਂ ਜਿਹੜੀਆਂ ਸਾਡੇ ਤੋਂ ਦੂਰ ਹੋ ਗਈਆਂ ਨੇ, ਬਟ ਬਾਕੀ ਸਾਰਾ ਕੁਝ ਤਬਾਹ ਹੋ ਗਿਆ ਜਿੱਥੋਂ ਰੋਜ਼ੀ ਆਉਣੀ ਸੀਗੀ। ਫਿਰ ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਨੇ ਸ਼ਾਮ ਨੂੰ ਹੁਣ ਖਾਣਾ ਕੀ ਹੈ। ਇੱਕ ਚੀਜ਼ ਬੱਚਿਆਂ ਦੀ ਫੀਸ, ਬੱਚਿਆਂ ਦੀ ਪੜ੍ਹਾਈ, ਕਈ ਬੱਚਿਆਂ ਦੀ ਫੀਸ ਦੇਣ 'ਚ ਅਸਮਰਥ ਹੋ ਜਾਣੇ। ਇਹ ਤੇ ਜਿਹੜੀਆਂ ਸਿੱਖਿਅਕ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਵੀ ਚਾਹੀਦਾ ਕਿ ਅੱਗੇ ਆਉਣ ਤੇ ਐਟਲੀਸਟ 3 ਤੋਂ 6 ਮਹੀਨੇ ਜਿਹੜੀ ਆ ਉਹਨਾਂ ਫੀਸ ਜਾਂ ਹਾਫ ਕੀਤੀ ਜਾਵੇ ਜਾਂ ਮਾਫ ਕੀਤੀ ਜਾਵੇ।
ਵੀਰ, ਇੱਕ ਸਵਾਲ ਕਾਫੀ ਦਿਨਾਂ ਤੋਂ ਉੱਠ ਰਿਹਾ ਹੈ, ਕਹਿੰਦੇ ਰਾਸ਼ਨ ਬਹੁਤ ਆ ਰਿਹਾ ਹੈ, ਰਾਸ਼ਨ ਦੀ ਕੋਈ ਤੋਟ ਨਹੀਂ, ਤੇ ਬਾਈ ਨੇ ਵੀ ਗੱਲ ਕੀਤੀ ਵੀ ਰੱਜੇ ਰੱਜੀ ਜਾਣ ਡਏ ਆ, ਜਿਨ੍ਹਾਂ ਨੂੰ ਲੋੜ ਹੈ ਉਹ ਅਜੇ ਸਟੋਰ ਕਿੱਥੇ ਕਰਨ, ਉਹਨਾਂ ਦੇ ਘਰ ਤੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਇਹ ਬਹੁਤ ਵੱਡਾ ਸਵਾਲ ਹੈ, ਕਿਸ ਚੀਜ਼ ਦੀ ਇਸ ਟਾਈਮ ਤੇ ਕਿੰਨੇ ਦਿਨ ਕਿਸ ਚੀਜ਼ ਦੀ ਲੋੜ ਹੈ? ਸੰਗਤ ਜਿਹੜੀ ਆ ਰਹੀ ਹੈ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਕੀ ਲੈ ਕੇ ਜਾਈਏ, ਅਸੀਂ ਲੰਗਰ ਪਕਾ ਕੇ ਲੈ ਕੇ ਜਾਈਏ, ਅਸੀਂ ਸੁੱਕਾ ਰਾਸ਼ਨ ਲੈ ਕੇ ਜਾਈਏ, ਅਸੀਂ ਤੂੜੀ ਲੈ ਕੇ ਜਾਈਏ, ਚਾਰਾ ਲੈ ਕੇ ਜਾਈਏ ਜਾਂ ਦਾਣੇ ਲੈ ਕੇ ਜਾਈਏ।
ਦੇਖੋ, ਇਹਦੇ 'ਚ ਨਾ ਦੋ ਤਿੰਨ ਆਸਪੈਕਟ ਹੈਗੇ ਆ। ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਪਹਿਲਾਂ ਪ੍ਰਸ਼ਾਦਾ ਪਕਾ ਕੇ ਲੈਣ ਵਾਲਾ ਫੇਜ਼ ਸੀਗਾ ਉਹ ਤਾਂ ਹੁਣ ਸਮਾਪਤੀ ਆ। ਰੀਜ਼ਨ ਕਿਉਂਕਿ ਉਹ ਪ੍ਰਸ਼ਾਦਾ ਬਹੁਤ ਹੋ ਗਿਆ। ਹੁਣ ਉਹ ਚੀਜ਼ ਹੈ ਜਿਹੜੀ 3 ਤੋਂ 6 ਮਹੀਨੇ ਖਰਾਬ ਨਹੀਂ ਹੋਣੀ, ਉਹ ਚੀਜ਼ ਦੀ ਲੋੜ ਆ। ਹੁਣ ਕੁਝ ਜਿਹੜੇ ਆ ਸ਼ੈੱਡ ਆ ਗਏ, ਕੁਝ ਟੈਂਪਰੇਰੀ ਸ਼ੈੱਡਾਂ ਦੀ ਲੋੜ ਆ। ਜਿਵੇਂ ਕਿਹਾ ਕਿ ਜਿਹਦੇ ਘਰ ਹੀ ਨਹੀਂ ਹੈਗੇ ਉਹ ਰੱਖੇਗਾ ਕਿੱਥੇ, ਉਹਨੂੰ ਪਹਿਲਾਂ ਰੱਖਣ ਵਾਸਤੇ ਜਿਹੜਾ ਇੱਕ ਸ਼ੈੱਡ ਚਾਹੀਦਾ ਵਾ, ਟੈਂਪਰੇਰੀ ਸ਼ੈੱਡ ਚਾਹੀਦਾ। ਇਹ ਜੋ ਸਾਰਾ ਕੁਝ ਹੋਇਆ ਇਹ 3-4 ਮਹੀਨੇ ਤੱਕ ਕਿਸੇ ਨੂੰ ਘਰ ਮਿਲਣਾ ਹੀ ਨਹੀਂ। ਔਰ ਜੋ ਘਰ ਸਾਨੂੰ ਦਿਖ ਰਿਹਾ ਕਿ ਡਿੱਗੇ ਨਹੀਂ ਆ, ਉਹਨਾਂ ਦੀਆਂ ਜਿਹੜੇ ਥੱਲਿਓਂ ਹਿੱਲ ਗਏ ਨੇ, ਬੇਸ ਹਿੱਲ ਗਏ ਸਾਰੇ ਉਹਨਾਂ ਦੇ, that means ਉਹਦੇ ਵਿੱਚ ਆਪਾਂ ਰਹਿ ਨਹੀਂ ਸਕਦੇ। ਸੋ ਪਹਿਲਾ ਫੇਜ਼ ਤਾਂ ਜਿਹੜਾ ਸੀਗਾ ਉਹ ਪ੍ਰਸ਼ਾਦੇ ਦਾ ਸੀ, ਸਮਾਪਤੀ ਤੇ। ਦੂਸਰਾ ਸੁੱਕਾ ਰਾਸ਼ਨ, ਤੀਸਰਾ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਡੀਸਨ ਆ, ਉਹ ਵੀ ਮੈਡੀਸਨ ਕੋਈ ਜਨਰਲ ਮੈਡੀਸਨ ਨਹੀਂ, ਜਿਹੜੀਆਂ ਬਿਮਾਰੀਆਂ ਉੱਥੇ ਫੈਲਣੀਆਂ ਨੇ। ਫਿਰ ਪਸ਼ੂਆਂ ਦੀ ਮੈਡੀਸਨ, ਪਸ਼ੂ ਜਿਹੜੇ ਆ, ਸਾਡੇ ਨੂੰ ਇਮਿਊਨਿਟੀ ਤੇਜ਼ ਹੁੰਦੀ ਆ, ਹਨਾ, ਸਾਡੀ ਤਾਂ ਇਮਿਊਨਿਟੀ ਰਹਿ ਹੀ ਨਹੀਂ ਗਈ, ਪਰ ਆਉਣ ਵਾਲੇ 4-5 ਦਿਨਾਂ ਦੇ ਵਿੱਚ ਜਦੋਂ ਇਨਫੈਕਸ਼ਨ ਵਧੇਗੀ, ਬਿਮਾਰੀਆਂ ਵਧਣਗੀਆਂ, ਉਹਨਾਂ ਦੀ ਲੋੜ ਪੈਣੀ ਆ। ਸੋ ਜਿੰਨਾ ਵੀ ਫੇਜ਼ ਹੈਗਾ, ਜਿਹੜਾ ਵੀ ਸੇਵਾ ਕਰ ਰਿਹਾ ਨਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ 4-5 ਸੰਸਥਾਵਾਂ ਹੈਗੀਆਂ, ਰਲ ਕੇ ਇੱਕ ਕੋਆਰਡੀਨੇਸ਼ਨ ਬਣਾਇਆ ਜਾਵੇ, ਅਸੈਸਮੈਂਟ ਕੀਤੀ ਜਾਵੇ ਵੀ ਕਿਹੜੇ ਪਿੰਡਾਂ ਦੇ ਵਿੱਚ ਕਿੰਨੀ ਲੋੜ ਆ ਤੇ ਕਿਹੜੇ ਕਿਹੜੇ ਦਿਨ ਲੋੜ ਆ। ਸੋ ਹੋ ਸਕਦਾ ਵਾ ਕਿ ਅਸੀਂ 3 ਤੋਂ 4 ਜਾਂ ਹਫਤੇ ਦੇ ਵਿੱਚ ਅਸੈਸਮੈਂਟ ਕਰ ਲਈਏ ਤੇ ਜਿੰਨੇ ਵੀ ਸੇਵਾ ਕਰਨੀ ਉਹ ਇਹ ਸੋਚ ਕੇ ਕਰੇ ਕਿ 6 ਮਹੀਨੇ ਕਰਨੀ ਆ ਤੇ ਕੋਆਰਡੀਨੇਸ਼ਨ ਦੇ ਨਾਲ ਕਰਨੀ ਆ।
ਡੀਜ਼ਲ ਬੀਜ ਦੀ ਲੋੜ ਆ, ਕਣਕ ਦੇ ਬੀਜ ਨਹੀਂ
ਬੀਜ ਆ, ਡੀਜ਼ਲ ਆ, ਸਾਰਾ ਕੁਝ ਆ।
ਤੇਲ, ਟਰੈਕਟਰ
ਉਹ ਵੀ ਲੋੜ ਪੈਣੀ ਆ।
ਪਹਿਲਾਂ
ਕੋਈ 500-700 ਤੋੜਾ ਕਿਸੇ ਨੂੰ ਬੀਜ ਦਾ ਚਾਹੀਦਾ, ਖਾਦ ਦਾ ਚਾਹੀਦਾ, ਉਹ ਵੀ ਲੋੜ ਆ। ਐਦਾਂ ਸੌਦਾ ਨਾ ਨਿਰਾ ਕੱਲਾ ਆਪਾਂ ਖਰਾਬ ਕਰੀ, ਜਿਹਨਾਂ ਨੂੰ ਕਣਕ ਬੀਜ ਕੇ ਦੇਣੀ ਪੈਣੀ ਆ ਪਿੰਡਾਂ।
ਆਉਣ ਵਾਲੇ 6
ਸਾਡੇ ਕੋਲ 500 ਲੀਟਰ ਡੀਜ਼ਲ ਜਮ੍ਹਾਂ ਆ ਪੰਪ ਤੇ, ਅਸੀਂ ਘੱਟ ਤੋਂ ਘੱਟ 1000 2 ਲੀਟਰ ਜਿਹੜਾ ਵਾਹਿਗੁਰੂ ਕਿਰਪਾ ਕਰੇ ਸਾਨੂੰ ਗੱਫਾ ਆ ਗਿਆ, ਅਸੀਂ ਜਮ੍ਹਾਂ ਕਰੀ ਜਾਂਦੇ ਆ।
ਅੱਛਾ,
ਅਸੀਂ ਪਿੰਡਾਂ ਨੂੰ ਡੀਜ਼ਲ ਦਿਆਂਗੇ ਜੀ, ਇਹ ਨਹੀਂ ਵੀ ਇਕੱਲਾ ਵੀ ਰਾਸ਼ਨ ਨਹੀਂ ਸਾਰਾ ਨਾ, ਗੁਰੂ
ਠੀਕ ਹੈ।
ਦੇਖੋ ਪਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਦਾਸ ਮਿਹਰਾਂ ਕਰੇ ਡੀਜ਼ਲ ਦਿਆਂਗੇ।
ਬੇਨਤੀ ਆ ਵੀ ਪੰਜਾਬ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇਹ ਇੰਨੇ ਲੋਕ ਸਮਰੱਥ ਨੇ, ਲੋੜ ਆ ਲੀਡਰ ਦੀ। ਸਾਡੇ ਕੋਲ ਯੋਗ ਕੋਈ ਲੀਡਰ ਹੀ ਨਹੀਂ ਹੈਗਾ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੋਈ ਲੀਡਰ ਹੀ ਨਹੀਂ ਮਿਲਿਆ। ਹੁਣ ਵੇਖੋ ਇੱਥੇ ਸਮਾਨ ਬੜਾ ਆਉਂਦਿਆ, ਪਰ ਇਹ ਆਪਣਾ ਸਾਰਾ ਪ੍ਰਬੰਧ ਸੰਭਾਲਣ ਡਿਆ ਜੱਜ ਸਾਹਿਬ ਹੁਣੀ। ਲੀਡਰ ਇੱਕ ਚਾਹੀਦਾ ਵਾ ਇਮਾਨਦਾਰ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਡੱਕੇ ਲੱਗੇ ਨੇ, ਲੋਕ ਆਪ ਮੁਹਾਰੇ ਤੁਰੇ ਆਉਂਦੇ ਨੇ। ਇੱਕ ਸਰਕਲ ਹੀ ਬਣ ਗਿਆ ਵੀ ਲੋੜ ਤੋਂ ਵੱਧ ਰਾਸ਼ਨ ਜਾਣ ਡਿਆ। ਤੇ ਪੰਜਾਬ ਨੂੰ ਲੋੜ ਜੇ ਚੰਗੇ ਲੀਡਰ ਦੀ। ਅਸੀਂ ਵਹਿੰਦੇ ਜੇ ਚਾਰ ਚੁਫੇਰੇ ਦੀਂਹਦਾ ਸਾਨੂੰ ਕੱਖ ਨਹੀਂ ਜੇ। ਭਗਵੰਤ ਮਾਨ ਸਾਹਿਬ ਵਾਲੋਂ ਨਾਲ ਵੇਖਿਆ ਵੀ ਸ਼ਾਇਦ ਦੂਜਿਆਂ ਨਾਲੋਂ ਕੋਈ ਵੱਖਰਾ ਹੋਵੇ, ਪਰ ਪਤਾ ਨਹੀਂ ਕੀ ਚੱਕਰ, ਜਿਹੜਾ ਕੁਰਸੀ ਤੇ ਬਹਿੰਦਾ ਵਾ ਇੱਕ ਹੀ ਹੋ ਜਾਂਦੇ ਨੇ ਸਾਰੇ। ਤੇ ਤਲਾਸ਼ਣ ਦੀ ਲੋੜ ਆ ਪੰਜਾਬ ਨੂੰ ਚੰਗੇ ਲੀਡਰ ਦੀ, ਜਿਹੜਾ ਚੰਗੀ ਅਗਵਾਈ ਕਰੇ। ਇੱਥੇ ਚੱਪਾ ਚੱਪਾ ਥਾਂ ਜਿਹੜਾ ਨਾ ਉਹ ਹੈਗਾ ਵਾ ਉਪਜਾਊ। ਇੱਥੇ ਇੱਕ ਉਦਾਹਰਨ ਆ ਵੀ ਬੰਦਾ ਵੱਢ ਕੇ ਦੱਬ ਦਈਏ ਤੇ ਉਹ ਉੱਗ ਪੈਂਦਾ, ਏਡੀ ਉਪਜਾਊ ਜ਼ਮੀਨ ਆ। ਤੇ ਸਰਕਾਰਾਂ ਮਾਰਨ ਨੂੰ ਤੁਲੀਆਂ ਨੇ ਸਾਰੀਆਂ, ਪਰ ਨਹੀਂ, ਇਹ 500 ਹਜ਼ਾਰ ਸਾਲ ਤੋਂ ਪਹਿਲਾਂ ਤੋਂ ਪੰਜਾਬ ਨੂੰ ਦੱਬਣ ਡਏ, ਇਹ ਦੱਬਿਆ ਨਹੀਂ ਜਾਣਾ।
ਸਰਕਾਰਾਂ ਤਾਂ ਕਹਿੰਦੀਆਂ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਹੜ੍ਹਾਂ ਦਾ ਪਾਣੀ ਕਢਾ ਰਹੇ ਹਾਂ, ਅਸੀਂ ਤੁਹਾਡੇ ਨਾਲ ਬੈਠ ਕੇ ਰੋਟੀਆਂ ਖਾ ਰਹੇ ਹਾਂ, ਅਸੀਂ ਤੁਹਾਨੂੰ ਹੈਲੀਕਾਪਟਰ ਦੇ ਰਹੇ ਹਾਂ, ਕਿਸ਼ਤੀਆਂ ਦੇ ਰਹੇ ਹਾਂ ਤੇ ਹੋਰ ਵੀ ਬੜੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਵਿੱਚ ਨਾ ਮੈਂ
ਵੇਖੋ ਗੱਲਾਂ ਦਾ ਕੜਾਹ ਹੀ ਬਣ ਡਿਆ ਵਾ, ਬਾਕੀ ਜਿੰਨਾ ਕੁ ਆਉਣ ਡਿਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਜਿੰਨਾ ਕੁ ਚਿਰ ਤੁਸੀਂ ਕੈਮਰੇ ਖੜਨੇ, ਓਨਾ ਕੁ ਚਿਰ ਲੀਡਰ ਆਉਣੇ ਜੇ। ਜਿੱਦਣ ਤੁਹਾਡੇ ਕੈਮਰੇ ਨਾ ਆਏ, ਉੱਥੇ ਵੜਨਾ ਕਿਸੇ ਨੇ ਨਹੀਂ ਆ। ਚਲੋ ਆਪਾਂ ਤੇ ਜਿੰਨੇ ਜੋਗੇ ਹੈਗੇ ਕਰਾਂਗੇ, ਕਿਸੇ ਨੂੰ ਦੇ ਕੋਈ ਨਹੀਂ ਕੁਛ ਸਕਦਾ। ਗੁਰੂ ਰਾਮਦਾਸ ਦਊ ਤੇ ਕਿਸੇ ਦੇ ਘਰ ਪੂਰਾ ਹੋਣਾ ਵਾ। ਅਸੀਂ ਤੇ ਚਲੋ ਦੁੱਖ ਜੋ ਸਾਂਝੇ ਆ ਉਹਨਾਂ ਦੇ, ਤੇ ਜੋ ਵੀ ਜਿੰਨਾ ਕੁ ਜੋ ਹੋ ਗਏ ਆ ਆਪਾਂ, ਜਿੰਨੇ ਕੁ ਜੋਗੇ ਹੈਗੇ ਓਨਾ ਕੁ ਉਹਨਾਂ ਨਾਲ ਕਰਾਂਗੇ।
ਤੇ ਬਾਕੀ ਸਰਕਾਰਾਂ ਤੋਂ ਤੇ
ਇੱਕ ਬਹੁਤ ਵੱਡਾ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਦੋਂ ਵੀ 200 ਦੇਸ਼ ਹੈ ਪੰਜਾਬ ਦੇ, ਸੌਰੀ ਦੁਨੀਆ ਦੇ ਉੱਤੇ, ਜਦੋਂ ਵੀ ਕਿਸੇ ਦੇ ਉੱਤੇ ਕੋਈ ਵਿਪਤਾ ਪੈਂਦੀ ਹੈ ਜਾਂ ਕਿਸੇ ਸੂਬੇ ਤੇ ਵਿਪਤਾ ਪੈਂਦੀ ਹੈ, ਅਸੀਂ ਆਪਦਾ ਸਾਰਾ ਕੁਝ ਚੱਕ ਕੇ ਤੁਰ ਪੈਂਦੇ ਹਾਂ ਵੀ ਹਾਂ ਅਸੀਂ ਲੰਗਰ ਲਾਉਣ ਚੱਲੇ ਹਾਂ। ਮੈਂ ਲੰਗਰ ਦੀ ਨਿੰਦਿਆ ਨਹੀਂ ਕਰਦੀ, ਸਾਨੂੰ ਗੁਰੂ ਮਹਾਰਾਜ ਦੀ ਦੇਣ ਹੈ, ਜੇ ਅਸੀਂ ਕਾਬਲ ਹੈਗੇ ਹਾਂ ਤਾਂ ਲਾਉਣੇ ਆ। ਪਰ ਅੱਜ ਬਹੁਤ ਲੋਕ ਇਹ ਸਵਾਲ ਵੀ ਕਰ ਰਹੇ ਆ ਕਿ ਸਾਡੇ ਉੱਤੇ ਵਿਪਤਾ ਪਈ, ਕੀ ਤੁਸੀਂ ਕੋਈ ਬਾਹਰਲਾ ਬੰਦਾ ਵੇਖਿਆ ਜਿਹੜਾ ਸਾਡੀ ਮਦਦ ਲਈ ਆਇਆ?
ਵੇਖੋ, ਪਹਿਲਾਂ ਤਾਂ ਨਹੀਂ, ਬਿਲਕੁਲ ਜੀ,
ਇਹ ਗੁਰੂ ਨਾਨਕ ਪਾਤਸ਼ਾਹ ਦਾ ਹੱਥ ਆ ਸਾਡੇ।
ਅਸੀਂ ਜੰਮੇ ਹੀ ਸੇਵਾ 'ਚ, ਅਸੀਂ ਜੰਮੇ ਹੀ ਸੇਵਾ 'ਚ,
ਮੇਰੀ ਬੇਨਤੀ
ਅਸੀਂ ਜੰਮੇ ਹੀ ਰਾਜੇ ਆ।
ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਵਾਰਸ ਆ ਨਾ, ਉਹ ਹੀ ਲਾ ਸਕਦੇ ਆ ਤਾਮਾ ਨਾਡੂ, ਦੂਜਾ ਆਪਾਂ ਮਿਹਣਾ ਨਹੀਂ ਕਿਸੇ ਨੂੰ ਦੇ ਸਕਦੇ।
ਜਿਹੜਾ ਸੇਵਾ 'ਚ ਜੰਮਿਆ ਹੀ ਨਹੀਂ।
ਉਹਨਾਂ ਨੂੰ ਹੱਥ ਹੀ ਨਹੀਂ ਗੁਰੂ ਨਾਨਕ ਪਾਤਸ਼ਾਹ ਦਾ, ਜਿੰਨੂੰ ਹੱਥ ਆ ਉਹ ਲਾ ਸਕਦਾ ਜੇ ਜੋ ਮਰਜ਼ੀ ਕਰ ਲਓ।
ਨਹੀਂ, ਜਿਵੇਂ ਕੇਂਦਰ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਆਇਆ, ਉਦਾਂ ਕੋਈ ਕੱਟਾ ਬੱਚਾ ਮਰ ਜੇ ਤੇ ਇਹ ਟਵੀਟ ਕਰ ਦਿੰਦੇ ਆ। ਪੰਜਾਬ ਸਾਰਾ ਡੁੱਬ ਗਿਆ, ਇੱਕ ਵੀ ਟਵੀਟ ਨਹੀਂ ਆਇਆ ਇਹਦੇ ਬਾਰੇ ਕੀ?
ਪੰਜਾਬ ਨੂੰ ਉਹ ਸਮਝਦੇ ਨਹੀਂ ਜੀ ਆਪਣਾ। ਇਹ ਲੋਕਾਂ ਨੂੰ ਵੈਸੇ ਸਮਝ ਹੋਣ ਲਾਉਣ ਲੱਗੀ ਆ। ਇਹ ਤਾਂ 47 ਤੋਂ ਬਾਅਦ ਹੀ ਇਹਨਾਂ ਕਹਿ ਤਾ ਵੀ ਤੁਹਾਨੂੰ ਅਸੀਂ ਲੋੜ ਕਰਕੇ ਰੱਖਿਆ ਵੀ ਤੁਹਾਡੇ ਸਿਰਾਂ ਥਾਣੀ ਲੰਘ ਕੇ ਤੇ ਅਸੀਂ ਗਾਂਹ ਜਾਏ ਕਰਨਾ। ਪੰਜਾਬ ਨੂੰ ਮੇਰੇ ਹਿਸਾਬ ਨਾਲ ਸਮਝਿਆ ਹੀ ਨਹੀਂ ਕਿਸੇ ਨੇ ਆਪਣਾ। ਚਲੋ ਕੋਈ ਗੱਲ ਨਹੀਂ, ਜਿਹੜਾ ਮਾਹੌਲ ਬਣ ਡਿਆ ਵਾ।
ਇਹ ਬੇਸਿਕਲੀ ਨਾ ਆਪਣਾ ਸਿਸਟਮ ਫੇਲ ਆ।
ਬਿਲਕੁਲ ਜੀ,
ਇਹਦੇ 'ਚ ਤੁਸੀਂ ਜੇ ਆਪਾਂ ਹਿਸਟਰੀ ਵੱਲ ਜਾਈਏ ਨਾ, ਤੇ ਸਿਰਫ ਸਾਨੂੰ ਕੋਈ ਸਟੇਟਮੈਂਟ ਹੀ ਨਜ਼ਰ ਆਉਂਦੀ ਆ। ਜੇ ਹਿਮਾਚਲ 'ਚ ਆਏ ਸੀਗੇ ਪਿਛਲੇ ਸਾਲ ਵੀ, ਉੱਥੇ ਹੜ੍ਹ ਆਏ ਜਾਂ 23 ਦੇ ਵਿੱਚ ਆ, ਤੇ ਜਾ ਕੇ ਹਕੀਕਤ ਤੇ ਔਨ ਗਰਾਊਂਡ ਤੇ ਕੁਝ ਨਹੀਂ ਹੈਗਾ। ਸੋ ਜੇ ਕਿਸੇ ਨੇ ਕੰਮ ਨਹੀਂ ਕਰਨਾ, ਉਹਨੇ ਕਿਸੇ ਲਈ ਵੀ ਨਹੀਂ ਕਰਨਾ। ਰਹੀ ਗੱਲ ਜਿਹੜੀ ਆਪਣੇ ਇੱਥੋਂ ਦੀ ਪ੍ਰਸ਼ਾਸਨ ਦੀ, ਹੁਣ ਸਾਡੀ ਉਹ DC ਆ ਮੈਡਮ ਸਾਹਨੀ ਜਿਹੜੀ ਆ, SSP ਆ, ਔਨ ਗਰਾਊਂਡ ਕੰਮ ਕਰਨ ਨਹੀਂ ਡਏ ਆ। ਜਿੰਨੇ ਕੁ ਜੋਗੇ ਹੈਗੇ ਆ ਕਰਦੇ ਆ, ਬਟ ਇਹ ਵਿਪਦਾ ਬਹੁਤ ਵੱਡੀ ਆ ਔਰ ਇਹ ਐਵੇਂ ਦੀ ਕਰੋਪੀ ਹੈਗੀ ਆ ਜਿਹੜੀ ਪਹਿਲਾਂ ਮੈਨੇਜ ਕਰਨੀ ਸੀ। ਹੁਣ ਤਾਂ ਡੁੱਲ ਗਿਆ ਸਾਰਾ ਕੁਝ, ਹੁਣ ਤਾਂ ਬਰਬਾਦ ਹੋ ਗਏ।
ਅੱਛਾ, ਬੇਨਤੀ ਹੈ ਵੀ ਅਸੀਂ DC ਸਾਹਿਬ ਨੂੰ ਬੇਨਤੀ ਕਰਦੇ ਵੀ ਸਰੋਪਾ ਦੇਣਾ, ਸਨਮਾਨਿਤ ਕਰਨਾ ਉਹਨਾਂ ਦਾ, ਜਿੱਦਾਂ ਮਰਜ਼ੀ ਅਸੀਂ ਉਹਨਾਂ ਨੂੰ ਸੱਦ ਕੇ ਸਨਮਾਨਿਤ ਕਰਨਾ ਰਾਜੇ।
ਅੱਛਾ, ਆਮ ਤੌਰ ਤੇ ਪ੍ਰਸ਼ਾਸਨ ਤੇ ਲੋਕ ਤੰਗ ਹੁੰਦੇ ਆ, ਹਰੇਕ ਬੰਦਾ ਇਹੀ ਕਹਿੰਦਾ ਹੈ ਕਿ ਸਾਡੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਆ ਉਹ ਪਹੁੰਚੇ ਨਹੀਂ।
ਹਾਂ, ਪਰ ਨਹੀਂ ਅਸੀਂ ਸਰੋਪਾ ਦੇਣਾ।
ਕੱਲਾ ਇੱਕ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਆ, ਡੁੱਬੇ ਘਰਾਂ ਦੇ ਵਿੱਚ ਲੋਕ ਡੁੱਬੇ ਹੋਏ ਆ, ਫਿਰ ਵੀ ਉਹ ਬੀਬੀ ਦੀ ਸਹਾਇਤਾ ਕਰਦੇ ਆ। ਐਸਾ ਕੀ ਹੈ,
ਨਾਲ ਖੜੇ ਆ।
ਉਹ ਭੈਣ ਹੈ ਸਾਡੀ, ਐਂਡ ਕਰਾਤੀ ਉਹਨੇ। ਅਸੀਂ ਉਹਨੂੰ ਸਨਮਾਨਿਤ ਕਰਨਾ ਚਾਹੁੰਦੇ, ਜਦੋਂ ਮਰਜ਼ੀ ਭਾਵੇਂ 2 ਮਿੰਟ ਖਲੋ ਜਾਣ ਸਾਡੇ ਕੋਲ ਬਸ।
ਐਸਾ ਕੀ ਕੀਤਾ ਉਹਨਾਂ ਨੇ ਇਹੋ ਜਿਹਾ?
ਬਹੁਤ ਮੈਂ ਨਾ ਵੀ ਅਜੇ ਤੱਕ ਕੋਈ ਲੀਡਰ ਉਤਰਿਆ ਨਹੀਂ ਇਸ ਤਰ੍ਹਾਂ, ਅਫਸਰ ਇਦਾਂ ਦਾ ਕੋਈ ਅਜੇ ਤੱਕ ਉਤਰਿਆ ਹੀ ਨਹੀਂ ਇਦਾਂ ਦਾ, ਜਿਸ ਤਰ੍ਹਾਂ ਦੀ ਉਹ ਭੈਣ ਮੇਰੀ ਸੇਵਾ ਕਰਨ ਡਈ ਹੈ।
ਬੜੀ ਵੱਡੀ ਸੇਵਾ ਕੀਤੀ ਉਹਨਾਂ। 13 ਜ਼ਿਲ੍ਹੇ ਡਾਇਰੈਕਟ ਅਫੈਕਟਡ ਆ। 13 ਜ਼ਿਲ੍ਹਿਆਂ ਦੇ ਤੁਸੀਂ ਜਿਹੜੇ ਮੁਖੀ ਆ, ਭਾਵੇਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਦੇ DC ਆ ਜਾਂ ਪੁਲਿਸ ਪ੍ਰਸ਼ਾਸਨਿਕ ਆ, ਤੁਸੀਂ ਵੇਖ ਲਓ ਵੀ ਪਹੁੰਚੇ ਟੰਗ ਕੇ ਨਾਲ ਲੋਕਾਂ ਦੇ ਕੌਣ ਖੜਿਆ। ਜਦੋਂ ਮੁਸੀਬਤ ਪੈਂਦੀ ਆ, ਸਹਾਇਤਾ ਦੇ ਬਾਅਦ ਚ ਪਹਿਲਾਂ ਨਾਲ ਖੜਨ ਵਾਲਾ ਚਾਹੀਦਾ, ਉਹ ਬੀਬੀ ਨਾਲ ਖੜੀ ਆ।
ਹਰ ਟਾਈਮ 4 ਵਜੇ ਘਰੋਂ ਨਿਕਲ ਜਾਂਦੇ ਜੇ, ਤੜਕੇ ਨਿਕਲ ਜਾਂਦੇ ਆ, ਰਾਤ ਨੂੰ 10 ਵਜੇ ਮੈਂ ਪਹੁੰਚ ਕੀਤੀ ਆ, 10-10 ਵਜੇ ਤੱਕ ਰਮਦਾਸ ਜੇ।
ਠੀਕ ਹੈ, ਅੱਛਾ, ਠੀਕ ਹੈ।
10 ਦਾ ਅਸੀਂ ਤਾਂ ਬਸ ਉਹਨਾਂ ਦਾ ਸਨਮਾਨਿਤ ਕਰਨਾ, ਧੰਨਵਾਦ ਕਰਦੇ ਉਹਨਾਂ ਨੂੰ ਸਾਡੇ ਕਿਸੇ ਤਰੀਕੇ।
ਜੇ ਕੋਈ ਚੰਗਾ ਕੰਮ ਕਰੂਗਾ ਤੇ ਲੋਕ ਸਲਾਹਤਾ ਵੀ ਕਰਨਗੇ। ਅਜਿਹਾ ਨਹੀਂ ਆ ਵੀ ਲੋਕ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਨਿੰਦੀ ਜਾਣ। ਜੇ ਚੰਗਾ ਕੰਮ ਕਰੋਗੇ ਤਾਂ ਤੁਹਾਡੀ ਵੀ ਸਲਾਹਤਾ ਹੋਊ।
ਸਰਕਾਰ ਦੇ ਕੋਲ ਮੁਲਾਜ਼ਮ ਨਹੀਂ ਹੈਗੇ।
ਕੀ ਆ ਵੀਰ?
ਜਦੋਂ ਪੁਰਾਣੇ ਟਾਈਮ
ਲਾ ਦੇ, ਚੱਲ ਲਾ ਦੇ ਯਾਰ, ਲਾ ਦੇ।
ਤੇ ਆਪਾਂ ਦੇਖਦੇ ਸੀ ਨਾ, ਤੇ ਹਰ ਨਹਿਰ ਦੇ ਉੱਪਰ ਸਰਕਾਰੀ ਕਰਮਚਾਰੀ ਹੁੰਦਾ ਸੀਗਾ ਤੇ ਉਹ 12 ਮਹੀਨੇ ਦੀ ਰਿਪੋਰਟ ਸੀਗੀ। ਹੁਣ ਸਾਨੂੰ ਲੱਭਦਾ ਹੀ ਕੋਈ ਨਹੀਂ, ਸਾਰਾ ਕੁਝ ਪ੍ਰਾਈਵੇਟ ਹੱਥਾਂ ਦੇ ਵਿੱਚ ਆ, ਇੱਕ ਕੰਪਨੀ ਕੋਲ ਆ, ਰਿਸਪੌਂਸਿਬਿਲਿਟੀ ਕਿਸੇ ਦੀ ਨਹੀਂ ਆ। ਤੇ ਜੇ ਇਹੀ ਆਪਾਂ ਮੰਨ ਲਓ 6 ਮਹੀਨੇ 3 ਮਹੀਨੇ ਪਹਿਲਾਂ ਕੀਤਾ ਹੁੰਦਾ, ਪਾਣੀ ਦਾ ਬਹਾਵ ਸਹੀ ਰਹਿੰਦਾ, ਜਿਹੜੀ ਸੁੱਕੀ ਮਿੱਟੀ ਉਹਦੀ ਜਗ੍ਹਾ ਤੇ ਤੁਹਾਡਾ ਘਾਹ ਉੱਗਦਾ, ਰੁੱਖ ਉੱਗਦੇ, ਇਹ ਕਰੋਪੀ ਨਹੀਂ ਆਉਣੀ। ਸੋ ਸਾਡੇ ਕੋਲ ਜਿਹੜੇ ਆ ਸਰਕਾਰੀ ਤੰਤਰ ਦੇ ਵਿੱਚ ਜਿਹੜੀ ਨਫਰੀ ਆ ਉਹ ਨਹੀਂ ਹੈਗੀ, ਇਹ ਵੀ ਬਹੁਤ ਵੱਡਾ ਕਾਰਨ ਆ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ।